ਹਾਂਜੀ ਹਾਂਜੀ, ਫਜ਼ੂਲ ਖਰਚੇ ਕਿਤਾਬ ਭੇਟ ਕਰ ਰਹੇ ਨੇ ਅਹ ਤੂਰ ਸਾਹਿਬ ਤੇ ਬਲਵੰਤ ਹੋਣਾਂ ਦੀ, ਇਹ ਇਕੱਠਿਆਂ ਦੀ ਲਿਖੀ ਹੋਈ ਆ ਤੇ ਸ਼ੁਕਰੀਆ ਜੀ। ਇਸ ਤੋਂ ਬਾਅਦ ਪ੍ਰਿੰਸੀਪਲ ਬਲਵੰਤ ਸੰਧੂ ਹੋਣਾਂ ਨੂੰ ਯਾਦਾਂ ਦੇ ਪਿਛਵਾੜੇ, ਅਮੀਨ ਮਲਕ ਹੋਣਾਂ ਨੇ ਬਹੁਤ ਸੋਹਣਾ ਲਿਖਿਆ ਜੀ ਬਈ ਸਾਨੂੰ never forget eighty-four, never forget forty-seven ਕਿਉਂ ਨਹੀਂ ਭੁੱਲਣਾ ਚਾਹੀਦਾ, ਵੀ ਸਾਡੇ ਮਨਾਂ 'ਚ ਕੀ ਹੋਇਆ, ਇਹੋ ਜਿਹੀਆਂ ਘਟਨਾਵਾਂ ਵਾਪਰੀਆਂ, ਦੁਬਾਰੇ ਉਹ ਨਾ ਵਾਪਰਨ, ਨਾ ਕਿ ਕਿਸੇ ਦੇ ਪ੍ਰਤੀ ਗੁੱਸਾ ਭਰਨਾ ਚਾਹੀਦਾ ਤੇ ਬੁਰਾਈ ਦੇ ਪ੍ਰਤੀ ਗੁੱਸਾ ਹੋਣਾ ਚਾਹੀਦਾ। ਪ੍ਰਿੰਸੀਪਲ ਹਰਨੇਕ ਸਿੰਘ ਜੀ, ਉਹਨਾਂ ਨੂੰ ਅਸੀਂ ਖਾਨਾ ਬਦੋਸ਼ ਬੇਗਮ, ਸਿੱਖ ਕਾਲ ਦੀਆਂ ਕਹਾਣੀਆਂ, ਸਿੱਖ ਕਾਲ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਕਿਸ ਤਰ੍ਹਾਂ ਸੀ, ਕਿਵੇਂ ਸੀ, ਉਹ ਮਹਾਨ ਬਣੇ ਨੇ, ਤਾਂ ਉਹਦੀ ਉਹ ਕਿਤਾਬ ਆ, ਉਹ ਭੇਟ ਕਰਦੇ ਆ। ਧੰਨਵਾਦ ਜੀ। ਸਾਈਂ ਸੁਲਤਾਨ ਜੀ ਨੂੰ ਕਿਹੜੀ ਕਿਤਾਬ ਦਈਏ ਦੇਖੀਏ, ਇਹਨਾਂ ਨੂੰ ਆਪਾਂ ਗੁਲਬੀਨ ਕਿਤਾਬ ਦਿੰਨੇ ਆ ਜੀ। ਬਹੁਤ ਸੋਹਣੇ ਲੇਖਾਂ ਦੀ ਕਿਤਾਬ ਆ, ਪੜ੍ਹੋਗੇ ਤਾਂ ਯਾਦ ਕਰੋਗੇ ਤੇ ਬੜੀ ਚੰਗੀ ਕਿਤਾਬ ਆ। ਤੇ ਸਾਡੇ ਵੀਰ ਪ੍ਰਵਿੰਦਰ ਜੀ ਆਏ ਨੇ, ਜਦੋਂ ਵੀ ਸਾਨੂੰ ਕਿਤੇ ਬੂਟਿਆਂ ਦੀ ਲੋੜ ਹੁੰਦੀ ਆ ਤਾਂ ਹਾਜ਼ਰ ਹੁੰਦੇ ਨੇ। ਵੀਰ ਪ੍ਰਵਿੰਦਰ ਹਠੂਰ, ਆਜੋ ਵੀਰੇ ਆਜੋ, ਤੇ ਉਹਨਾਂ ਨੂੰ ਕਿਤਾਬ ਦਿਓ ਕੈਨੇਡਾ ਮੈਂ ਜਾਣਾ ਜਾਣਾ। ਇਹ ਕਿਤਾਬ ਵੀ ਬਹੁਤ ਵਧੀਆ ਸਫਰਨਾਮਾ ਗਾ। ਤੇ ਗੁਰਮੀਤ ਸਿੰਘ ਜੀ ਮਠਾੜੂ ਸਾਹਿਬ ਹਠੂਰ ਤੋਂ ਆਏ ਨੇ, ਸਮਾਜ ਸੇਵੀ ਕੰਮਾਂ 'ਚ ਵੱਡੀ ਭੂਮਿਕਾ ਨਿਭਾਉਂਦੇ ਆ। ਤੇ ਮੁੱਲਾਂਪੁਰ ਤੋਂ ਤਜਿੰਦਰ ਜੀ ਪ੍ਰਿਤਪਾਲ ਜੀ ਆਏ ਆ, ਉਹਨਾਂ ਨੂੰ ਅਸੀਂ ਕਥਨ ਕੋਸ਼, ਹਾਂਜੀ ਮਠਾੜੂ ਸਾਹਿਬ, ਹਾਂਜੀ ਹਾਂਜੀ। ਤੇ ਧੰਨਵਾਦ ਕਰਦੇ ਹਾਂ ਜੀ ਜਿਹੜੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਆਏ ਨੇ। ਤੇ ਸਾਡੇ ਵਿੱਚ ਮੁੱਲਾਂਪੁਰ ਤੋਂ ਪ੍ਰਿਤਪਾਲ ਜੀ ਆਏ ਨੇ, ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਕਥਨ ਕੋਸ਼ ਕਿਤਾਬ ਦਿੰਨੇ ਆ। ਸਾਡੇ ਵਿੱਚ ਸਾਡਾ ਵੀਰ ਕਮਲ ਆਇਆ, ਬਹੁਤ ਵਧੀਆ ਫੋਟੋਗ੍ਰਾਫੀ ਕਰਦਾ ਤੇ ਬਹੁਤ ਵਧੀਆ ਪਾਠਕ ਆ, ਜਾਣੀ ਕਿ ਚੰਗੀ ਕਿਤਾਬ ਉਹਦੇ ਕੋਲੋਂ ਮਿਲੂਗੀ, ਹਰ ਚੰਗੀ ਕਿਤਾਬ, ਕਿਤੇ ਛੱਡਦਾ ਨਹੀਂ ਕਿਤਾਬਾਂ ਦਾ, ਪੁਸਤਕ ਮੇਲਾ ਹੋਵੇ ਤਾਂ ਉਹ ਕਿਤਾਬ ਅਸੀਂ ਜੰਗ ਬਹਾਦਰ ਗੋਇਲ ਉਹਨਾਂ ਨੇ ਅਨੁਵਾਦ ਕੀਤੀ ਹੈ ਸੰਜੀਵ ਬਖਸ਼ੀ ਦੀ ਭੁੱਲ ਭੁਲੇਖੇ। ਤੇ ਕਮਲ ਕਿੱਥੇ ਹੈ ਵੀਰੇ? ਕਮਲ ਆਇਓ ਵੀਰੇ। ਤੇ ਕਮਲ ਦਾ ਵੀ ਬਹੁਤ ਤਜਰਬਾ ਤੂਰ ਸਾਹਿਬ ਵਾਂਗੂ। ਤੂਰ ਸਾਹਿਬ ਇਹ ਮੁੰਡੇ ਦੀ ਜੇਲ੍ਹ ਦੇ ਵਿੱਚ ਡਿਊਟੀ ਹੁੰਦੀ ਆ ਤੇ ਇਹ ਇਸ ਤਰ੍ਹਾਂ ਦੇ ਕ੍ਰਿਮੀਨਲ ਲੋਕਾਂ ਨੂੰ ਬਹੁਤ ਮਿਲਦਾ, ਇਹਦਾ ਤਜਰਬਾ ਇਹਦਾ ਵੀ। ਤੇ ਤਾਂ ਸਾਡੇ ਲੋਕ ਆਵਾਜ਼ ਤੋਂ ਹਿਮਤਾਜ ਡੱਲਾ, ਹਿਮਤਾਜ ਨੂੰ ਬੇਨਤੀ, ਆ ਜਾ ਵੀਰੇ, ਆ ਜਾ ਆ ਜਾ। ਹਿਮਤਾਜ ਬਹੁਤ ਸੋਹਣੀ ਪੱਤਰਕਾਰੀ ਕਰ ਰਿਹਾ, ਦੋ ਤਿੰਨ ਸਾਲ ਦੇ ਵਿੱਚ ਬੜੇ ਜਾਣੀ ਕਿ ਪੋਲੀਟੀਕਲ ਲੋਕਾਂ ਨਾਲ ਵੀ ਬਹੁਤ ਸੋਹਣਾ ਸੰਵਾਦ ਰਚਾਉਂਦਾ, ਲੋਕਾਂ ਦੀਆਂ ਸਮੱਸਿਆਵਾਂ ਬਾਰੇ ਵੀ। ਹਿਮਤਾਜ ਲੋਕ ਆਵਾਜ਼ ਤੋਂ, ਇਹਨੂੰ ਅੰਨੇ ਘੋੜੇ ਦਾ ਦਾਨ ਦਿਓ, ਜੈਤੋ ਤੋਂ ਆਏ ਨੇ, ਤਾਂ ਗੁਰਦਿਆਲ ਸਿੰਘ ਦੀ ਕਿਤਾਬ ਵੀ ਦਿੰਦੇ ਇਹਨਾਂ ਨੂੰ। ਆਇਓ ਵੀਰੇ। ਤੇ ਧੰਨਵਾਦ ਕਰਦੇ ਹਾਂ ਕਿ ਜਿਹੜੇ ਬਹੁਤ ਟਾਈਮ ਦੇ ਨਾਲ ਸਾਡੇ ਕੋਲ ਪਹੁੰਚ ਗਏ।
ਸ਼ੁਕਰੀਆ। ਤਾਂ ਸਾਡੇ ਵਿੱਚ ਮਾਸਟਰ ਸੁਖਵਿੰਦਰ ਸਿੰਘ ਜੀ ਪਹੁੰਚੇ ਆ, ਧੰਨਵਾਦ ਕਰਦੇ ਹਾਂ ਜੀ, ਸ਼ੁਕਰੀਆ ਜੀ। ਸਾਰਿਆਂ ਦਾ ਹੀ ਧੰਨਵਾਦ। ਕਿਸੇ ਦਾ ਨਾਮ ਬੋਲਣ ਵੱਲੋਂ ਸਾਡੇ ਤੋਂ ਰਹਿ ਗਿਆ ਹੋਵੇ, ਸਾਰੇ ਤੁਸੀਂ ਆਏ, ਜੀ ਆਇਆਂ ਨੂੰ। ਹੁਣ।